ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ ਡਿਟੇਲ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ?
ਹਾਂ ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ ਚੱਲਦਾ ਬਾਈ ਕੰਮ ਕਾਰ?
ਹਾਂ ਵੀਰੇ ਪੂਰਾ ਬਾਈ।
ਦੋ ਵੈੜਾਂ ਨੇ ਅੱਜ?
ਹਾਂ ਬਈ ਅੱਜ ਦੋ ਆ ਜੀ।
ਦੋਨੇ ਸੂਣ ਵਾਲੀਆਂ ਨਾ?
ਹਾਂਜੀ ਦੋਨੇ ਸੂਣ।
ਮੁੱਲ ਪਹਿਲਾਂ ਵਾਂਗੂ ਜਾਇਜ਼ ਹੀ ਹੋਣਗੇ?
ਵੀਰੇ ਮੁੱਲ ਆਪਣੇ ਜਾਇਜ਼ ਹੀ ਹੁੰਦੇ, ਅੱਜ ਵੀ ਜਾਇਜ਼ ਹੀ।
ਹਾਂ ਬਾਈ ਦੇ ਬਾਈ ਮੁੱਲ ਬਹੁਤ ਜਾਇਜ਼ ਹੁੰਦੇ ਆ, ਸੁਣੋਗੇ ਰੇਟ ਤੁਹਾਨੂੰ ਹੀ ਪਤਾ ਲੱਗ ਜੂ। ਬਾਈ ਨਾਮ ਤੇ ਐਡਰੈਸ ਬੋਲ ਦੇ।
ਨਾਮ ਵੀਰੇ ਜਸ਼ਨ ਗੰਦਾਰਾ, ਪਿੰਡ ਬਗਰਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਠੀਕ ਹੈ, ਨੇੜੇ ਪਿੰਡ ਬਾਈ?
ਜਿਹੜੇ ਵੀਰੇ ਬਾਜਾਖਾਨਾ, ਲਾਂਭ ਵਾਲੀ ਸਾਰੇ ਨਾਲ ਦੇ ਪਿੰਡ।
ਠੀਕ ਹੈ ਬਾਈ, ਮੋਬਾਈਲ ਨੰਬਰ ਬੋਲ।
9876624531 ਬਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂੰਦੀ?
ਇਹ ਵੀਰੇ ਦੂਜੇ ਸੂਏ ਸੂੰਦੀ ਆ ਵੈੜ, ਰੀਜਨਲ।
ਕਿੰਨੇ ਦਿਨ ਲੈਂਦੀ ਆ ਬਾਈ?
ਦਿਨ ਵੀਰੇ ਲੈ ਜੂਗੀ ਹਫ਼ਤੇ ਤੋਂ 10 ਦਿਨ।
ਹਫ਼ਤੇ ਤੋਂ 10 ਦਿਨ।
10 ਦਿਨ ਲੈ ਜੂਗੀ।
ਢਿੱਲਾਂ ਦਿਖਾ ਬਾਈ।
ਢਿੱਲ ਤਾਂ ਵੀਰੇ ਬਾਹਲੀ ਆ ਲੈ।
ਲੈ ਢਿੱਲਾਂ ਚੈੱਕ ਕਰ ਲਓ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਬਾਈ ਫੇਰ ਸੂਣਾ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਕੀ ਰਿਕਾਰਡ ਆ ਬਾਈ ਦੁੱਧ ਦਾ ਇਹਦਾ?
ਰਿਕਾਰਡ ਵੀਰੇ ਆਪਾਂ ਜਿੱਥੋਂ ਲਿਆਂਦੀ ਬੰਦਿਆਂ ਦਾ ਨੰਬਰ ਵੀ ਦੇ ਦਾਂਗੇ, ਐਡਰੈਸ ਵੀ ਦੇ ਦਾਂਗੇ।
ਓਕੇ।
ਹਾਂਜੀ।
ਠੀਕ ਆ।
ਇਹਦਾ ਵੀਰੇ ਪਹਿਲੇ ਸੂਏ ਦਾ 23 ਤੋਂ 24 ਲੀਟਰ ਦਾ ਰਿਕਾਰਡ ਚੋਇਆ ਵਾ ਵੀਰੇ।
23 ਤੋਂ 24 ਲੀਟਰ ਦਾ।
ਹਾਂ, ਇੱਕ ਤਾਂ ਹੁੰਦਾ ਕਹਿਣ ਵਾਲਾ ਤੇ ਇੱਕ ਵੀਰੇ ਹੁੰਦਾ ਜਿਹੜਾ ਚੋਣ ਵਾਲਾ।
ਠੀਕ ਆ।
ਹਾਂ।
ਨਹੀਂ ਗੱਲ ਜਾਇਜ਼ ਆ। ਫੇਸ ਬਿਊਟੀ ਕਮਾਲ ਦੀ ਆ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਬਹੁਤ ਚੰਗਾ।
ਬਾਕੀ ਵਜਨ ਵੁਜਨ ਵੀਰੇ ਅੰਤ ਹੀ ਨਹੀਂ ਬੈਠਦਾ ਫੁੱਲ।
ਹਾਂ, ਵਜਨ ਵੁਜਨ ਫੁੱਲ ਆ। ਥਣ ਦੇਖੋ, ਮੁੱਠੀ ਵਾਲਾ ਥਣ, ਕੱਚੀ ਜ਼ਰੂਰ ਆ, ਜੇ ਕੋਈ ਵੀਰ ਸਾਂਭ ਲੂਗਾ। ਮੁੱਲ ਵੀ ਬਾਈ ਕਹਿੰਦਾ ਉਹੇ ਜਿਹਾ ਕਰਾਂਗੇ।
ਠੰਡੀ ਵੀ ਫੁੱਲ ਆ ਵੀਰੇ, ਕੋਈ ਚੱਕਰ ਨਹੀਂ ਬਾਈ,
ਗੁਲਾਬੀ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਪੂਰੀਆਂ ਚੰਗੀਆਂ। ਲੈ ਜਿਵੇਂ ਮਰਜ਼ੀ ਬੈਠਾ ਰਹੇ, ਦਿਖਾ ਦੇ ਬਾਈ ਬਹਿ ਕੇ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਹੀ ਨਹੀਂ ਬਈ। ਲੈ ਲੈ ਵੀਰੇ, ਕੋਈ ਮਰਜ਼ੀ ਬਹਿ ਜਾ, ਕੋਈ ਚੱਕਰ
ਲੈ ਪੂਰੀ ਠੰਡੀ ਸੀਲ ਆ, ਕਹਿੰਦੀ ਵਿਚਾਰੀ ਕੁਛ ਨਹੀਂ। ਖੋਲ ਦੇ ਬਾਈ, ਮਾੜੀ ਤੋਰ ਕੇ ਵੀ ਦਿਖਾ ਦਈਏ। ਇਧਰੋਂ ਵੀ ਅਡਰ ਦਿਖਾ ਨੇ, ਹਜੇ ਕੱਚੀ ਆ ਬਾਈ, ਬਲ ਢਲਾਂ ਦੱਸਦੀਆਂ, ਅਡਰ ਵਾਕਈ ਚੰਗਾ ਤਿਆਰ ਕਰੂਗੀ। ਬਾਕੀ
ਵੀਰੇ ਬਾਹਲਾ ਆਪਾਂ ਆਂਦੇ ਨਹੀਂ ਗੇ, 25 26 ਲੀਟਰ ਦੁੱਧ ਕਿਤੇ ਗਿਆ ਹੀ ਨਹੀਂਗਾ, ਪੋਲੇ ਹੱਥ ਨਾਲ ਚਵਾਊਗੀ ਬਈ।
ਨਹੀਂ ਜਿਹੜੇ ਹਿਸਾਬ ਨਾਲ ਬਾਈ ਵੈੜ ਦਾ ਢਾਂਚਾ ਹੈਗਾ, ਇੰਨਾ ਕੁ ਦੁੱਧ ਇਹਨੂੰ ਕੋਈ ਵਾਲਾ ਨਹੀਂ ਹਨਾ ਬਾਈ।
ਹਾਂ ਵੀ ਮੰਜਾ ਡਹਿੰਦਾ ਉੱਤੇ ਆਪ ਸਾਹਮਣੇ ਦਿਸੀ ਜਾਂਦਾ ਬਾਈ।
ਹਾਂ ਸਹੀ ਗੱਲ ਆ। ਰਾਜੀ ਰੂਜੀ ਫੁੱਲ ਆ, ਕੱਦ ਵੱਡ ਚੰਗਾ, ਪ੍ਰਿੰਟ ਚੰਗਾ, ਬਰੀਡ ਚੰਗੀ ਆ, ਠੰਡੀ ਸੀਲ ਵਾਲਾ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ, ਠੰਡੀ ਸੀਲ ਪੂਰੀ ਆ ਬਾਈ।
ਜਿੱਥੇ ਮਰਜ਼ੀ ਬਹਿ ਜਾ, ਥੱਲੇ ਕੋਈ ਚੱਕਰ ਹੀ ਨਹੀਂ ਬਈ। ਲੈ ਕੋਈ ਚੱਕਰ ਹੀ ਨਹੀਂ ਵੀਰੇ।
ਤੇ ਫਿਰ ਮੁੱਲ ਕੀ ਆ ਬਾਈ ਇਹਦਾ?
ਮੁੱਲ ਵੀਰੇ ਲੈਣ ਦੇਣ 62,000 ਰੁਪਈਆ ਕਰ ਦਾਂਗੇ ਵੀਰੇ।
ਮਾਨਤਾਨ ਹੋ ਜੂ, ਜਮਾ ਜਾਇਜ਼ ਰੇਟ 62,000 ਰੁਪਈਆ ਬਾਈ।
ਆਪਾਂ ਮੰਗਦੇ ਵੀਰੇ ਤੈਨੂੰ ਪਤਾ ਉਹਨਾਂ ਕੀ ਹੁੰਨੇ ਆ, ਬਾਕੀ ਤੈਨੂੰ ਪਤਾ ਲੋਕੀ ਇਹ ਜਿਹੇ ਵੈੜਾਂ ਦਾ 85 85 ਨਾਰਮਲ ਜੀ ਕਰੀ ਜਾਂਦੇ ਆ ਬਈ।
ਹਾਂ ਨਹੀਂ 85 ਨਹੀਂ 75 ਤਾਂ ਨਾਰਮਲ ਜੀ ਗੱਲ ਹੀ ਆ ਬਾਈ, 75 ਤਾਂ ਨਹੀਂ ਆਮ ਹੀ ਗੱਲ ਹੋ ਜਾਂਦੀ ਆ।
ਨਾਰਮਲ ਹੀ ਆ ਵੀਰੇ, ਨਾਰਮਲ। ਹਾਂ
62,000 ਰੁਪਈਆ ਜਮਾ ਜਾਇਜ਼ ਰੇਟ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਫੁੱਲ ਵੱਡਾ ਜਾ ਵੀਰੇ,
ਵੱਡਾ ਕੱਦ ਕਾਠ, ਪ੍ਰਿੰਟ ਪ੍ਰੁੰਟ ਚੰਗਾ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਅਡਰ ਆਰਡਰ ਬਾਈ ਚੰਗਾ ਤਿਆਰ ਕਰੂਗੀ।
ਤੋੜ ਦਿੰਨੇ ਹੋਰ ਆ ਜਾ
ਬਾਕੀ ਤੋਰਾ ਤਾਰਾ ਚੰਗਾ, ਫੇਸ ਫੂਸ ਵੀ ਚੰਗਾ ਕਰਮਾਂ ਵਾਲੀ ਦਾ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਬਾਈ ਕਹਿੰਦਾ ਤਸੱਲੀ ਵਾਲੇ ਬੰਦੇ ਤੋਂ ਆਈ ਆ।
ਹਾਂ ਵੀਰੇ, ਆਪਾਂ ਨੰਬਰ ਵੀ ਦੇ ਦਾਂਗੇ ਬੰਦਿਆਂ ਦਾ, ਵੀ ਦੱਸ ਦਾਂਗੇ ਜਿੱਥੋਂ ਆਈ ਆ।
ਦੇ ਦਿਆਂਗੇ ਜਾ ਕੇ ਆਪਦੀ ਤਸੱਲੀ ਜ਼ਰੂਰ ਕਰ ਲਿਓ ਬਾਈ, ਚੱਕਰ ਹੀ ਨਹੀਂ ਹਨਾ।
ਪੁੱਛ ਲੈ ਭਲਾ ਬੰਦਾ।
ਮੋੜ ਲਿਆ ਭਰਾ। ਬਾਕੀ ਬਾਈ ਲੇਵਾ ਲੂਵਾ ਦੱਸਦਾ, ਦੁੱਧ ਵਾਕਈ ਚੰਗਾ ਪਾ ਲੈ ਢਿੱਲਾਂ ਦੇਖੋ।
ਕੁਛ ਵੀ ਨਹੀਂ ਬਣਾਇਆ। ਇਹ ਤਾਂ ਵੀਰੇ ਜਦੋਂ
ਲੈ ਰੱਸਾ ਛੱਡਤਾ ਬਾਈ ਨੇ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਜਿਵੇਂ ਮਰਜ਼ੀ ਲੈ ਬੈਠਾ ਰਹਿ, ਕਹਿੰਦੀ ਕਰਮ ਵਾਲੀ ਕੁਛ ਨਹੀਂ ਬਾਈ। ਤੇ ਮੁੱਲ ਬਾਈ 62,000 ਹਨਾ?
ਹਾਂ ਵੀਰੇ, 62।
ਲੈ ਚੱਲ ਬਾਈ, ਬੰਨ ਲਾ ਉੱਥੇ। ਮੁੱਲ ਜਮਾ ਜਾਇਜ਼ ਆ 62,000, ਮਾਨਤਾਨ ਹੋ ਜੂ। ਫੇਸ ਬੜਾ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਜਿੰਨੀ ਤਾਰੀਫ ਕਰ ਲਾ ਉਨੀ ਥੋੜੀ ਆ, ਮੁੱਲ ਵੀ ਜਾਇਜ਼ ਆ। ਵੱਡੀ ਗੱਲ ਮੁੱਲ ਦੀ ਹੁੰਦੀ ਆ।
ਚਾਰੂ ਇੰਨੀ ਆ ਨਾ, ਜਿੰਨੇ ਪਾਈ ਆ ਬਸ ਕਹਿੰਦੀ ਆਈ ਜਾਣ ਦੇ। ਬਾਕੀ ਸਿਹਤ ਤਾਂ ਇੰਨੀ ਬਣੀ ਆ ਵੀਰੇ ਖਾਂਦੀ ਪੀਂਦੀ
ਸਹੀ ਗੱਲ ਆ, ਸਿਹਤ ਹੀ ਦੱਸ ਦਿੰਦੀ ਆ ਵੀ ਚਾਰੂ ਆ ਕਿ ਨਹੀਂ ਹਨਾ। ਰਾਜੀ ਰੋਜੀ ਫੁੱਲ ਆ, ਕੱਦ ਵੀ ਠੀਕ ਆ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਹੈ ਦੂਜੀ?
ਇਹ ਵੀਰੇ ਰੀਜਨਲ ਤੀਜੇ ਸੂਏ ਸੂੰਦੀ ਆ।
ਠੀਕ ਆ, ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਦਿਨ ਕੱਢਦੀ ਆ ਵੀਰੇ ਹਫਤਾ।
ਠੀਕ ਆ ਬਾਈ, ਕੀ ਰਿਕਾਰਡ ਆ ਇਹਦਾ ਦੁੱਧ ਦਾ?
ਰਿਕਾਰਡ ਵੀਰੇ ਇਹਦਾ ਦਿੱਤਾ ਵਾ 16 ਲੀਟਰ ਪਿਛਲੇ ਸੂਏ।
ਥਣ ਬਹੁਤ ਚੰਗਾ ਹਨਾ।
ਹਾਂ, ਥਣ ਇਹਦਾ ਵੀ ਵੀਰੇ ਗੁਲਾਬੀ।
ਥਣ ਲੈ ਗੁਲਾਬੀ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਢਿੱਲਾਂ ਦਿਖਾ ਦੇ, ਲੈ ਬਹਿ ਕੇ ਦਿਖਾ ਦੇ ਮੌਜ ਨਾਲ ਕੋਈ ਸਾਰੀਆਂ ਬਲ ਢਿੱਲਾਂ ਕੱਢ ਕੇ ਲੈ ਕਰਮ ਵਾਲੀ ਨੇ ਫੇਰ ਸੋਹਣਾ ਥਣ ਥੁਣ ਬਹੁਤ ਚੰਗਾ।
ਚੱਲ ਵੇਖ ਬਾਈ,
ਬਹਿ ਜਾ ਮੌਜ ਨਾਲ ਲੈ, ਜਿਵੇਂ ਮਰਜ਼ੀ ਬੈਠਾ ਰਹੇ, ਕਹਿੰਦੀ ਕਰਮ ਵਾਲੀ ਕੁਛ ਨਹੀਂ, ਚੰਗੀ ਆ, ਠੰਡੀ ਸੀਲ ਆ। ਖੋਲ ਦੇ, ਤੋਰ ਕੇ ਦਿਖਾ ਦਈਏ ਬਾਈ। ਦੁੱਧ ਦਾ ਰਿਕਾਰਡ ਚੰਗਾ ਦੱਸਿਆ,
ਇਹ ਵੀ ਵੀਰੇ ਕੀ 17 18 ਦਾ ਪਾ ਹੀ ਦੂ ਨਾਰਮਲੀ ਵੀਰੇ।
ਇੰਨਾ ਕੁ ਤਾਂ ਪਾਉਣਾ ਚਾਹੀਦਾ ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਤੋਰਾ ਤਾਰਾ ਬੈਠਦਾ ਚੰਗਾ, ਕੱਦ ਵਿੱਡ ਵੀ ਚੰਗਾ, ਆਰਡਰ ਵੀ ਚੰਗਾ ਬਾਈ।
ਇਹਨੂੰ। ਬੈਠ ਬੰਨ ਇਹਨੇ ਵੀ।
ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਮੁੱਲ ਬਾਈ ਦੇ ਜਾਇਜ਼ ਆ। ਇਹਦਾ ਮੁੱਲ ਕੀ ਆ ਬਾਈ?
ਇਹਦਾ ਮੁੱਲ ਵੀ ਵੀਰੇ ਜਮਾਂ ਹੀ ਜਾਇਜ਼ 45,000।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ ਵੀਰੇ।
ਜਮਾ ਜਾਇਜ਼ ਰੇਟ 45,000
ਬਾਕੀ ਹੋਰ ਵੀਡੀਓ ਵੀ ਪੈਂਦੀਆਂ ਭਰਾ ਮੇਰਾ ਕੋਈ ਸੁਣ ਲੈ, ਇੰਨਾ ਮੁੱਲ ਕਿਸੇ ਦਾ ਨਹੀਂ ਜਾਇਜ਼ ਹੋਣਾ ਵੀਰੇ ਜਿੰਨਾ ਆਪਾਂ ਕਰਦੇ।
ਨਹੀਂ, ਮੁੱਲ ਜਾਇਜ਼ ਆ ਭਰਾ।
ਹਾਂ,
45,000 ਰੁਪਿਆ ਮੁੱਲ ਜਮਾ ਜਾਇਜ਼, ਤੇ ਬਾਕੀ ਚਲੋ ਫੇਰ ਵੀ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਥਣ ਚੰਗਾ, ਆਰਡਰ ਚੰਗਾ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ, ਆਰਡਰ ਬਹੁਤ ਵਧੀਆ ਤਿਆਰ ਕਰੂ। ਨਾੜਾਂ ਨੂੜਾਂ ਦਿਖਾਣੇ ਲੈ, ਨਾੜਾਂ ਨੂੜਾਂ ਬਹੁਤ ਚੰਗੀਆਂ, ਥਣ ਥੁਣ ਬਹੁਤ ਚੰਗਾ ਲੱਗਿਆ।
ਕੱਚੀਆਂ ਕਰਕੇ ਵੀਰੇ ਆਪਾਂ ਮੁੱਲ ਵੀ ਜਮਾ ਛੋਟੇ ਛੋਟੇ ਰੱਖ।
ਹਾਂ, ਕੱਚੀਆਂ ਦਾ ਮੁੱਲ ਆ ਬਾਈ ਨੇ, ਕੱਚੀਆਂ ਦੇ ਹਿਸਾਬ ਨਾਲ
ਜਿੱਦੇ ਤਿਆਰ ਹੋ ਗਈਆਂ ਵੀਰੇ ਅਗਲਾ ਸਾਂਭ ਵੀ ਲਊਗਾ, 2 ਰੁਪਏ ਦੇ ਕੇ ਜਾਣਗੀਆਂ ਬਈ।
ਸਹੀ ਸਹੀ ਗੱਲ ਆ ਬਾਈ।
ਆਏ ਨਹੀਂ ਕਰਮ ਵਾਲੀਆਂ ਬਈ।
ਤੇ ਕਿਸੇ ਵੀਰ ਨੂੰ ਬਾਈ ਦੋਵਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।